ਇਸ ਵੇਲੇ ਦੀ ਖਬਰ ਤੁਹਾਨੂੰ Derabasi ਦਿਖਾ ਰਹੇ ਹਾਂ। Derabasi ਦੇ ਵਿੱਚ ਵੀ ਅੱਜ ਇੱਕ ਨਸ਼ਾ ਤਸਕਰ ਦੇ ਘਰ ਨੂੰ ਢਾਹ ਢੇਰੀ ਕਰ ਦਿੱਤਾ ਹੈ। ਮੌਕੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਜਿਸ ਤੋਂ ਬਾਅਦ ਹੁਣ ਤੱਕ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਪੁਲਿਸ ਨੇ ਕਈ ਨਸ਼ਾ ਤਸਕਰਾਂ ਦੇ ਘਰ ਢਾਹ ਢੇਰੀ ਕਰ ਦਿੱਤੇ ਨੇ। ਤਾਂ ਅੱਜ Derabasi ਦੇ ਵਿੱਚ ਵੀ ਇੱਕ ਨਸ਼ਾ ਤਸਕਰ ਦਾ ਜੋ ਨਾਮ ਕਈ ਮਾਮਲੇ 'ਚ ਨਾਮਜ਼ਦ ਸੀ, ਜਿਸ ਤੋਂ ਬਾਅਦ ਜਦੋਂ ਪੰਜਾਬ ਪੁਲਿਸ ਨੇ ਉਸ ਦੇ ਘਰ ਦਾ ਪਤਾ ਕਰਵਾਇਆ ਕਿ ਕਿਸ ਜਗ੍ਹਾ ਬਣਿਆ ਹੋਇਆ ਹੈ, ਤਾਂ ਪਤਾ ਲੱਗਿਆ ਕਿ ਸਾਮਲਾ ਜ਼ਮੀਨ ਦੇ ਵਿੱਚ ਇਹ ਜਿਹੜਾ ਘਰ ਉਸਨੇ ਬਣਾਇਆ ਸੀ, ਜਿਸ ਤੋਂ ਬਾਅਦ ਪੰਚਾਇਤ ਅਫਸਰਾਂ ਨੂੰ ਨਾਲ ਲੈ ਕੇ ਪੰਜਾਬ ਪੁਲਿਸ ਦੇ ਅਧਿਕਾਰੀ ਉਸ ਨਸ਼ਾ ਤਸਕਰ ਦੇ ਘਰ ਕੋਲ JCB machine ਲੈ ਕੇ ਪਹੁੰਚਦੇ ਨੇ ਤੇ ਵੱਡੀ ਕਾਰਵਾਈ ਕੀਤੀ ਗਈ ਹੈ। ਤੁਸੀਂ ਦੇਖੋ, ਪੂਰਾ ਘਰ ਢਾਹ ਢੇਰੀ ਕਰ ਦਿੱਤਾ। ਇਲਾਕੇ ਦੇ ਲੋਕ, ਪਿੰਡਾਂ ਦੇ ਲੋਕ ਵੀ ਇਸ ਮੌਕੇ ਇਕੱਠੇ ਹੋ ਗਏ, ਕਿਉਂਕਿ ਇਲਾਕੇ ਦੇ ਲੋਕਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ, ਕਾਫੀ ਇਲਾਕੇ ਦੇ ਵਿੱਚ ਲੋਕ ਇਸ ਨਸ਼ਾ ਤਸਕਰ ਤੋਂ ਦੁਖੀ ਸੀ, ਜੋ ਕਿ ਰੋਜ਼ਾਨਾ ਨਸ਼ੇ ਵੇਚਦਾ ਸੀ ਤੇ ਨਾਲ ਦੀ ਨਾਲ ਕਈ ਲੋਕ ਬਾਹਰੋਂ ਵੀ ਨਸ਼ਾ ਖਰੀਦਣ ਵਾਸਤੇ ਇਸ ਨਸ਼ਾ ਤਸਕਰ ਦੇ ਕੋਲ ਆਉਂਦੇ ਸੀ, ਜਿਸ ਤੋਂ ਬਾਅਦ ਜਾ ਕੇ ਪੰਜਾਬ ਪੁਲਿਸ ਕੋਲ ਇਸ ਨਸ਼ਾ ਤਸਕਰੀ ਦੀ ਸ਼ਿਕਾਇਤ ਪਹੁੰਚੀ, ਜਿਸ ਤੋਂ ਬਾਅਦ ਜਾ ਕੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਅਗਰ ਕੋਈ ਨਸ਼ਾ ਤਸਕਰ ਇਸ ਤਰੀਕੇ ਨਾਲ ਘਰ ਨਸ਼ੇ ਦੇ ਨਾਲ ਉਹਨਾਂ ਨੇ ਬਣਾਏ ਨੇ, ਤਾਂ ਅਸੀਂ ਉਹਨਾਂ ਨੂੰ ਵੀ ਨਹੀਂ ਬਖਸ਼ਾਂਗੇ। ਇਹਦੀ ਜਾਣਕਾਰੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਪੰਜਾਬ ਪੁਲਿਸ ਵੱਲੋਂ ਕਿ ਤੁਸੀਂ ਜ਼ਰੂਰ ਦਿਆ ਕਰੋ ਕਿ ਅਗਰ ਕੋਈ ਨਸ਼ਾ ਤਸਕਰ ਇਸ ਤਰੀਕੇ ਨਸ਼ਾ ਵੇਚਦਾ ਹੈ, ਜਿਸ ਨੇ ਕੋਈ ਪ੍ਰਾਪਰਟੀ ਬਣਾਈ ਹੈ, ਤਾਂ ਉਸ ਦੇ ਉੱਤੇ ਵੀ ਅਸੀਂ ਕਾਰਵਾਈ ਕਰ ਸਕੀਏ। ਲੋਕਾਂ ਦਾ ਸਹਿਯੋਗ ਜ਼ਰੂਰ ਮੰਗਿਆ, ਕਿਉਂਕਿ ਇਕੱਲੀ ਪੁਲਿਸ ਜਾਂ ਪੰਜਾਬ ਸਰਕਾਰ ਕੁਝ ਨਹੀਂ ਕਰ ਸਕਦੀ ਜਦੋਂ ਤੱਕ ਲੋਕਾਂ ਦਾ ਸਹਿਯੋਗ ਨਾ ਮਿਲੇ, ਕਿਉਂਕਿ ਨਸ਼ੇ ਦੇ ਨਾਲ ਹੁਣ ਤੱਕ ਕਈ ਮਾਵਾਂ ਦੇ ਜਵਾਨ ਪੁੱਤ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਕਿਉਂਕਿ ਨਸ਼ੇ ਦੀ ਓਵਰਡੋਜ਼ ਨਾਲ ਉਹਨਾਂ ਦੀ ਮੌਤ ਹੁੰਦੀ ਹੈ ਤਾਂ ਮਾਵਾਂ ਧਾਹਾਂ ਮਾਰ-ਮਾਰ ਕੇ ਰੋਂਦੀਆਂ ਨੇ। ਪਰ ਹੁਣ ਜਿਸ ਤਰੀਕੇ ਨਾਲ ਪੁਲਿਸ ਦੀ ਵੱਡੀ ਕਾਰਵਾਈਆਂ ਚੱਲ ਰਹੀਆਂ ਨੇ, ਛੋਟੇ ਤੋਂ ਲੈ ਕੇ ਵੱਡੇ ਨਸ਼ਾ ਤਸਕਰ ਦੇ ਉੱਤੇ ਪੁਲਿਸ ਦੀ ਤਿੱਖੀ ਨਜ਼ਰ ਹੈ, ਤਾਂ ਉਸ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਹ ਲਾਈਵ ਤਸਵੀਰਾਂ Derabasi ਦਿਖਾ ਰਹੇ ਹਾਂ। ਦੇਖੋ ਤੁਸੀਂ, ਪਹਿਲਾਂ ਘਰ ਪੂਰਾ ਖੜਿਆ ਸੀ, ਉਸ ਤੋਂ ਬਾਅਦ ਪੂਰੇ ਘਰ ਨੂੰ ਢਾਹ ਢੇਰੀ ਜਿਹੜਾ ਪੰਜਾਬ ਪੁਲਿਸ ਤੇ ਅਧਿਕਾਰੀਆਂ ਨੇ ਕਰ ਦਿੱਤਾ ਹੈ। JCB machine ਚਲਵਾਈ ਗਈ ਹੈ। ਮੌਕੇ ਤੇ ਪੰਚਾਇਤ ਅਫਸਰ ਵੀ ਪਹੁੰਚੇ ਸੀ। ਤਾਂ ਪੁਲਿਸ ਵੱਲੋਂ ਦੱਸਿਆ ਗਿਆ ਕਿਸੇ ਨੂੰ ਵੀ ਨਹੀਂ ਬਖਸ਼ਾਂਗੇ ਜੋ ਨਸ਼ਾ ਵੇਚਦਾ ਹੈ, ਨਸ਼ੇ ਦੀ ਤਸਕਰੀ ਕਰਦਾ ਹੈ, ਕਿਉਂਕਿ ਅਸੀਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੇ ਮਾਵਾਂ ਦੇ ਪੁੱਤ ਬਚਾਉਣੇ ਨੇ, ਕਿਉਂਕਿ ਲਗਾਤਾਰ ਪੰਜਾਬ ਖਾਲੀ ਹੁੰਦਾ ਜਾ ਰਿਹਾ ਸੀ। ਜਿਸ ਤਰੀਕੇ ਨਾਲ ਰੋਜ਼ਾਨਾ ਕੋਈ ਨਾ ਕੋਈ ਖਬਰ ਆਉਂਦੀ ਰਹਿੰਦੀ ਹੈ ਕਿ ਉਸ ਜਗ੍ਹਾ ਦੇ ਉੱਤੇ 20 ਸਾਲ ਦਾ, 22 ਸਾਲ ਦਾ ਨੌਜਵਾਨ ਓਵਰਡੋਜ਼ ਦੇ ਨਾਲ ਉਸ ਦੀ ਮੌਤ ਹੋ ਗਈ ਹੈ, ਤਾਂ ਉਸ ਤੋਂ ਬਾਅਦ ਬੜਾ ਦੁੱਖ ਹੁੰਦਾ ਹੈ। ਪੰਜਾਬ ਦੀ ਹਰ ਉਹ ਅੱਖ ਰੋਂਦੀ ਹੈ ਜਿਸ ਨੂੰ ਪੰਜਾਬ ਦਾ ਫਿਕਰ ਹੁੰਦਾ ਹੈ। ਪਰ ਹੁਣ ਜਿਸ ਤਰੀਕੇ ਨਾਲ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਛੋਟੇ ਮਗਰਮੱਛਾਂ ਦੇ ਨਾਲ ਨਾਲ ਵੱਡੇ ਮਗਰਮੱਛਾਂ ਨੂੰ ਵੀ ਪੁਲਿਸ ਨੂੰ ਨੱਥ ਪਾਉਣੀ ਚਾਹੀਦੀ ਹੈ, ਜਿਸ ਤੋਂ ਬਾਅਦ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਨਸ਼ੇ ਦੀ ਚੈਨ ਹੈ ਉਹ ਟੁੱਟਣੀ ਚਾਹੀਦੀ ਹੈ। ਨਸ਼ਾ ਜਿੱਥੋਂ ਵੀ ਸਪਲਾਈ ਹੁੰਦਾ ਹੈ ਉਸ ਦੀ ਪੈੜ ਨੱਪਣੀ ਚਾਹੀਦੀ ਹੈ, ਉਸ ਜਗ੍ਹਾ ਉੱਤੇ ਜਾ ਕੇ ਹੀ ਜਿਹੜੀ ਦਬਿਸ਼ ਕਰਨੀ ਚਾਹੀਦੀ ਹੈ। ਮੇਨ ਸਪਲਾਈ ਕਿੱਥੋਂ ਆ ਰਹੀ ਹੈ, ਉਹ ਜਿਹੜੀ ਪੁਲਿਸ ਨੂੰ ਜ਼ਰੂਰ ਧਿਆਨ ਰੱਖਣ ਦੀ ਲੋੜ ਹੈ ਕਿ
ਭਾਜੀ, ਹਾਂਜੀ ਸਰਪੰਚ ਸਾਹਿਬ ਦੱਸੋ।
ਹਾਂਜੀ, ਇਹ ਸਿਆਮਲਾਟ ਜ਼ਮੀਨ ਹੈ ਜੀ। ਇੱਥੇ ਸਲੀਮ ਪੁੱਤਰ ਰੋਸ਼ਨ ਜਿਹੜਾ ਹੈਗਾ ਨਸ਼ਾ ਤਸਕਰ ਦਾ ਕੰਮ ਕਰਦਾ ਸੀਗਾ। ਇੱਥੇ ਜਿਹੜੇ ਪਿੰਡ ਵਾਸੀ ਆ ਬੜੇ ਦੁਖੀ ਸੀ। ਸਾਨੂੰ ਇਨਫੋਰਮੇਸ਼ਨਾਂ ਮਿਲਦੀਆਂ ਸੀ ਕਿ ਇਹ ਇੱਥੇ ਬਹੁਤ ਬਾਹਰ ਤੋਂ ਵੀ ਜਿਹੜੇ ਨੌਜਵਾਨ ਹੈ ਇਹਨਾਂ ਤੋਂ ਨਸ਼ਾ ਖਰੀਦ ਕੇ ਲੈ ਜਾਂਦੇ ਸੀ। ਮੈਂ ਕਹਿੰਦਾ ਵੀ ਮਾਨ ਸਰਕਾਰ ਦਾ ਤੇ ਪੁਲਿਸ ਪ੍ਰਸ਼ਾਸਨ ਦਾ ਅਸੀਂ ਤਹਿ ਦਿਲੋਂ ਧੰਨਵਾਦ ਹੈ। ਮੈਂ ਤੁਹਾਡੇ ਜਰੀਏ ਮਾਨ ਸਾਹਿਬ ਨੂੰ ਸਲੂਟ ਭੇਜਦਾ ਕਿ ਜੋ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਤੇ ਪੰਜਾਬ ਨੂੰ ਜਿਹੜਾ ਨਸ਼ਿਆਂ ਦੇ ਦਲਦਲ ਤੋਂ ਬਚਾ ਰਹੇ ਹੈ, ਬਹੁਤ ਵੱਡਾ ਉਪਰਾਲਾ ਹੈ। ਇਸ ਉਪਰਾਲੇ ਦਾ ਅਸੀਂ ਸ਼ਲਾਘਾ ਕਰਦੇ ਹਾਂ ਪਿੰਡ ਵਾਸੀ ਤੇ ਪੰਚਾਇਤ।
ਬਹੁਤ ਵਧੀਆ ਕੰਮ ਹੋ ਰਿਹਾ ਜੀ।
ਸਰ, ਅੱਜ ਇਹ ਅਮਲਾਲਾ ਗਾਉਂ 'ਚ ਇੱਕ ਤੁਸੀਂ ਕਾਰਵਾਈ ਕੀਤੀ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓਗੇ ਜੀ?
ਹਾਂਜੀ, ਇੱਕ ਸਲੀਮ ਨਾਮ ਦਾ ਵਿਅਕਤੀ ਸੀਗਾ ਅਮਲਾਲਾ ਦਾ, ਥਾਣਾ Derabasi ਦਾ ਰਹਿਣ ਵਾਲਾ। ਇੱਥੇ ਪੰਜਾਬ ਤੇ ਹਰਿਆਣਾ ਦੇ ਵਿੱਚ ਤਕਰੀਬਨ 4 ਮੁਕੱਦਮੇ NDPS ਦੇ ਦਰਜ ਸੀਗੇ, ਅਲੱਗ-ਅਲੱਗ ਧਾਰਾਵਾਂ NDPS ਦੀਆਂ ਦੇ ਵਿੱਚ। ਤੇ ਉਹ ਉਸ ਤੋਂ ਬਾਅਦ ਜਿਹੜਾ ਇਹਨੂੰ ਰੀਸੈਂਟਲੀ ਅਸੀਂ 97 ਨੰਬਰ ਮੁਕੱਦਮਾ ਜਿਹੜਾ ਸੀਗਾ ਥਾਣਾ Derabasi ਦਾ, ਉਹਦੇ ਵਿੱਚ ਅਰੈਸਟ ਕੀਤਾ 7 ਕਿਲੋ ਗਾਂਜੇ ਦਾ। ਤੇ ਉਸੇ ਸੰਬੰਧ ਵਿੱਚ ਜਦੋਂ ਅਸੀਂ ਇਹਦੇ ਪ੍ਰੀਮਾਈਸਿਸ ਵਗੈਰਾ ਚੈੱਕ ਕੀਤੇ ਤਾਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਸਾਨੂੰ ਇਹ ਪਤਾ ਲੱਗਿਆ ਵੀ ਜਿਹੜਾ ਇਹ ਪਿੱਛੇ ਪ੍ਰੀਮਾਈਸਿਸ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਿੱਚੋਂ ਇਹ ਨਸ਼ਾ ਸਪਲਾਈ ਦਾ ਕੰਮ ਕਰ ਰਿਹਾ ਸੀਗਾ ਲਗਾਤਾਰ ਇੱਥੋਂ। ਤੇ ਜਦ ਅਸੀਂ ਇਹਦਾ ਪੰਚਾਇਤੀ ਵਿਭਾਗ ਨੇ ਜਦੋਂ ਇਹਦਾ ਰਿਕਾਰਡ ਚੈੱਕ ਕੀਤਾ ਤਾਂ ਉਹ ਦੇਖਣ 'ਚ ਇਹ ਆਇਆ ਵੀ ਜਿਹੜੀ ਇਹ ਸ਼ਾਮਲਾਟ ਦੀ ਥਾਂ ਤੇ ਇਹਨੇ ਇਹ ਘਰ ਬਣਾਇਆ ਹੋਇਆ ਸੀਗਾ। ਸੋ ਇਹ ਪੰਚਾਇਤੀ ਵਿਭਾਗ ਨੇ ਅੱਜ ਇਹਨੂੰ ਘਰ ਨੂੰ ਡਿਮੋਲਿਸ਼ ਕੀਤਾ, ਸਾਡੀ ਜਿਹੜੀ ਪੁਲਿਸ ਮਦਦ ਲਈ ਸੀਗੀ। ਤੇ ਉਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਹੈ ਜਿਹੜੀ ਉਹਦੀ ਲਗਾਤਾਰਤਾ ਦੇ ਵਿੱਚ ਹੀ ਜਿਹੜਾ ਪੰਜਾਬ ਪੁਲਿਸ ਵਚਨਬੱਧ ਹੈ। ਤੇ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜੇ ਅੱਗੇ ਤੋਂ ਵੀ ਸਾਡੇ ਧਿਆਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਸਪਲਾਈ ਕਰਨ ਵਾਲਾ ਜਾਂ ਕੋਈ ਜਿਹਦੇ ਇਲੀਗਲੀ ਕੰਸਟਰਕਟਡ ਘਰ ਵਗੈਰਾ ਹੋਇਆ, ਤਾਂ ਅਸੀਂ ਜਿਹੜਾ ਕੰਸਰਨ ਮਹਿਕਮੇ ਨਾਲ ਗੱਲ ਕਰਕੇ ਜਿਹੜੀ ਬਣਦੀ ਲੋੜੀਂਦੀ ਕਾਰਵਾਈ ਅਸੀਂ ਕਰਵਾਵਾਂਗੇ।